ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਜੀ, ਜਿਵੇਂ ਹੁਣ ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ, ਇਹਦੇ ਵਿੱਚ ਜੀ ਖਾਣ ਪੀਣ ਦੀਆਂ ਵਸਤੂਆਂ ਦਾ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਆ। ਉਹਨਾਂ ਨੂੰ ਹਮੇਸ਼ਾ ਢੱਕ ਕੇ ਰੱਖੋ। ਕਿਚਨ ਵਿੱਚ ਹਰੇਕ ਖਾਣ ਪੀਣ ਵਾਲੀ ਚੀਜ਼ ਨੂੰ ਹਮੇਸ਼ਾ ਢੱਕ ਕੇ ਰੱਖੋ, ਕਿਉਂਕਿ ਅੱਜ ਕੱਲ੍ਹ ਇਸ ਮੌਸਮ ਦੇ ਵਿੱਚ ਕੀੜੇ ਮਕੌੜੇ ਬਹੁਤ ਜ਼ਿਆਦਾ ਨੇ ਅਤੇ ਛਿਪਕਲੀਆਂ ਬਹੁਤ ਜ਼ਿਆਦਾ ਨੇ। ਛਿਪਕਲੀਆਂ ਆਪਾਂ ਨੂੰ ਪਤਾ ਹੀ ਹੈ ਸਭ ਨੂੰ, ਬਹੁਤ ਜ਼ਿਆਦਾ ਜ਼ਹਿਰੀਲੀਆਂ ਹੁੰਦੀਆਂ ਨੇ ਅਤੇ ਹੁਣ ਤਾਂ ਬਹੁਤ ਜ਼ਿਆਦਾ ਛੋਟੀਆਂ ਛੋਟੀਆਂ ਛਿਪਕਲੀਆਂ ਬਹੁਤ ਜ਼ਿਆਦਾ ਫਿਰਦੀਆਂ ਨੇ ਅਤੇ ਇਸ ਕਰਕੇ ਇਹਨਾਂ ਤੋਂ ਖਾਣ ਪੀਣ ਦੀ ਹਰੇਕ ਚੀਜ਼ ਨੂੰ ਢੱਕ ਕੇ ਰੱਖੋ। ਕਦੇ ਵੀ ਤੁਸੀਂ ਬੱਚੇ ਦਾ ਗਰਮ ਦੁੱਧ ਗਲਾਸ ਦੇ ਵਿੱਚ ਠੰਡਾ ਹੋਣਾ ਰੱਖ ਵੀ ਦਿੰਦੇ ਹੋ, ਤਾਂ ਵੀ ਉਹਨੂੰ ਢੱਕ ਕੇ ਰੱਖੋ, ਕਿਉਂਕਿ ਕੁਛ ਨਹੀਂ ਪਤਾ ਲੱਗਦਾ। ਦੁੱਧ ਅਤੇ ਚਾਹ ਵਗੈਰਾ ਦੇ ਵਿੱਚ ਹਮੇਸ਼ਾ ਪਤਾ ਨਹੀਂ ਲੱਗਦਾ, ਕਿਉਂਕਿ ਇਹ ਟਰਾਂਸਪੇਰੈਂਟ ਨਹੀਂ ਨਾ ਹੁੰਦੇ। ਪਾਣੀ ਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕੋਈ ਚੀਜ਼ ਗਿਰੀ ਆ, ਮਤਲਬ ਚਾਹ, ਦੁੱਧ ਜਾਂ ਲੱਸੀ ਦੇ ਵਿੱਚ ਨਹੀਂ ਪਤਾ ਲੱਗਦਾ। ਅਤੇ ਇਸ ਕਰਕੇ ਹਮੇਸ਼ਾ ਜਿਹੜੀ ਵੀ ਕੋਈ ਚੀਜ਼ ਆ ਖਾਣ ਪੀਣ ਵਾਲੀ, ਉਹਨੂੰ ਹਮੇਸ਼ਾ ਬਹੁਤ ਜ਼ਿਆਦਾ ਸਾਵਧਾਨੀ ਨਾਲ ਮਤਲਬ ਢੱਕ ਕੇ ਰੱਖੋ। ਓਕੇ ਜੀ, thank you.